ਸਿੱਖਿਆ ਮੰਤਰੀ ਦਾ ਵੱਡਾ ਬਿਆਨ। ਸਿੱਖਿਆ ਮੰਤਰੀ ਨੇ ਕਿਹਾ ਕਿ ਸਾਡੇ ਬੱਚਿਆਂ ਨੂੰ ਗਲਤ ਪੜ੍ਹਾਇਆ ਜਾ ਰਿਹਾ ਇਤਿਹਾਸ, ਜੋ ਕਿ ਅਸਲ ਇਤਿਹਾਸ ਤੋਂ ਪਿੱਛੇ ਰੱਖਿਆ ਜਾ ਰਿਹਾ ਹੈ ਸਾਡੇ ਬੱਚਿਆਂ ਨੂੰ। ਕੀ ਕਾਰਨ ਹੈ? ਸਿੱਖਿਆ ਮੰਤਰੀ ਨੇ ਅੱਜ ਇਹ ਵੱਡਾ ਬਿਆਨ ਦਿੱਤਾ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਿੱਖਿਆ ਮੰਤਰੀ ਜੋ ਕਿ ਸੂਬੇ ਦੇ ਵਿੱਚ ਸਾਰਾ ਉਹਨਾਂ ਦੇ ਅੰਡਰ ਹੁੰਦੀ ਹੈ ਸਿੱਖਿਆ, ਜਿਸ ਨੂੰ ਲੈ ਕੇ ਉਹਨਾਂ ਨੇ ਅੱਜ ਕਿਹਾ ਕਿ ਸਾਡੇ ਬੱਚਿਆਂ ਨੂੰ ਇਤਿਹਾਸ ਤੋਂ ਹੀ ਜਿਹੜਾ ਵਾਂਝਾ ਰੱਖਿਆ ਜਾ ਰਿਹਾ ਹੈ, ਇਤਿਹਾਸ ਹੀ ਗਲਤ ਪੜ੍ਹਾਇਆ ਜਾ ਰਿਹਾ ਹੈ। ਕਿਉਂ ਇਹ ਕਿਉਂ ਗਲਤ ਪੜ੍ਹਾਇਆ ਜਾ ਰਿਹਾ? ਇਹਦੇ ਪਿੱਛੇ ਕੀ ਮਨਸ਼ਾ ਹੈ? ਇਹਦੇ ਪਿੱਛੇ ਰਾਜਨੀਤੀ ਲੋਕ ਜਿਹੜੇ ਨੇ, ਉਹ ਸਾਡੇ ਬੱਚਿਆਂ ਨੂੰ ਅਸਲ ਸੱਚਾਈ ਦੱਸ ਕੇ ਖੁਸ਼ ਨਹੀਂ, ਜੋ ਕਿ ਸਾਡੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਨਹੀਂ ਕਰਵਾ ਰਹੇ। ਉਹਨਾਂ ਨੇ ਵੱਡਾ ਦਾਅਵਾ ਕੀਤਾ ਹੈ ਕਿ ਸਭ ਤੋਂ ਪਹਿਲਾਂ ਜੋ ਅਮਰੀਕਾ ਦੀ ਖੋਜ ਹੈ, ਉਹ ਕੋਲੰਬਸ ਨੇ ਨਹੀਂ ਕੀਤੀ, ਉਹ ਅਮਰੀਕਾ ਦੀ ਖੋਜ ਸਾਡੇ ਪੁਰਖਿਆਂ ਨੇ ਕੀਤੀ ਹੈ। ਔਰ ਉਹਨਾਂ ਨੇ ਸਬੂਤਾਂ ਦੇ ਬੇਸ 'ਤੇ ਦੱਸਿਆ ਵੀ ਅਮਰੀਕਾ ਦੀ ਖੋਜ ਭਾਰਤੀ ਲੋਕਾਂ ਨੇ ਕੀਤੀ, ਨਾ ਕਿ ਕੋਲੰਬਸ ਨੇ ਕੀਤੀ। ਇਸ ਨੂੰ ਲੈ ਕੇ ਉਹਨਾਂ ਨੇ ਵੱਡਾ ਦਾਅਵਾ ਕੀਤਾ ਸਿੱਖਿਆ ਮੰਤਰੀ ਨੇ ਕਿ ਅਮਰੀਕਾ ਦੀ ਖੋਜ ਕਰਨ ਵਾਲੇ ਭਾਰਤੀ ਤੇ ਕੋਲੰਬਸ ਦਾ ਨਾਂ ਅੱਗੇ ਆ ਗਿਆ ਹੈ। ਸੋ ਸਾਡੇ ਇਤਿਹਾਸ ਦੇ ਵਿੱਚ ਜੋ ਇਹ ਸਭ ਕੁਝ ਸਾਡੇ ਬੱਚਿਆਂ ਨੂੰ ਗਲਤ ਸਿੱਖਿਆ ਦਿੱਤੀ ਜਾ ਰਹੀ ਹੈ। ਦੂਸਰਾ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਭਾਰਤ ਦਾ ਰਸਤਾ ਲੱਭਣ ਵਾਲਾ ਵਾਸਕੋ ਡੀ ਗਾਮਾ, ਜਿਸ ਨੂੰ ਇਤਿਹਾਸ ਦੇ ਵਿੱਚ ਦੱਸਿਆ ਜਾ ਰਿਹਾ ਸਾਡੇ ਬੱਚਿਆਂ ਨੂੰ, ਲੇਕਿਨ ਵਾਸਕੋ ਡੀ ਗਾਮਾ ਨੇ ਭਾਰਤ ਦਾ ਰਸਤਾ ਨਹੀਂ ਲੱਭਿਆ ਸਮੁੰਦਰੀ। ਜੋ ਇਹ ਰਸਤਾ ਲੱਭਿਆ, ਸਾਡੇ ਭਾਰਤੀਆਂ ਨੇ ਹੀ ਲੱਭਿਆ ਸੀ। ਵਾਸਕੋ ਡੀ ਗਾਮਾ ਤਾਂ ਪਿੱਛੇ ਪਿੱਛੇ ਆਇਆ ਸੀ ਭਾਰਤੀਆਂ ਦੇ ਜਹਾਜ਼ ਦੇ, ਔਰ ਪਿੱਛੇ ਆ ਕੇ ਉਹ ਜਦੋਂ ਭਾਰਤ ਪਹੁੰਚਿਆ ਤੇ ਉਹਨੇ ਆਪਣਾ ਨਾਂ ਅੱਗੇ ਕਰਤਾ ਕਿ ਭਾਰਤ ਦਾ ਸਮੁੰਦਰੀ ਰਸਤਾ ਮੈਂ ਲੱਭਿਆ, ਲੇਕਿਨ ਵਾਸਕੋ ਡੀ ਗਾਮਾ ਨੇ ਭਾਰਤ ਦਾ ਰਸਤਾ ਨਹੀਂ ਲੱਭਿਆ। ਇਹ ਵੀ ਸਾਡੇ ਇਤਿਹਾਸ ਦੇ ਵਿੱਚ ਸਾਡੇ ਬੱਚਿਆਂ ਨੂੰ ਗਲਤ ਦੱਸਿਆ ਜਾ ਰਿਹਾ, ਗਲਤ ਗਾਈਡ ਕੀਤਾ ਜਾ ਰਿਹਾ, ਜੋ ਕਿ ਇਤਿਹਾਸ ਕੁਝ ਹੋਰ ਹੈ। ਇਸ ਇਤਿਹਾਸ ਨੂੰ ਜਿਹੜਾ ਕਿਤਾਬਾਂ ਦੇ ਵਿੱਚ ਹੁਣ ਸਹੀ ਕਰਨਾ ਪਵੇਗਾ। ਸਿੱਖਿਆ ਮੰਤਰੀ ਨੇ ਦਿੱਤਾ ਵੱਡਾ ਬਿਆਨ, ਔਰ ਸਿੱਖਿਆ ਮੰਤਰੀ ਨੇ ਇਹ ਵੀ ਕਿਹਾ ਕਿ ਅਸੀਂ ਕਿਤਾਬਾਂ ਦੇ ਵਿੱਚ ਜਿਹੜਾ ਕਿ ਇਹ ਗਲਤੀਆਂ ਨੇ, ਇਹ ਜਿਹੜਾ ਗਲਤ ਦੱਸਿਆ ਜਾ ਰਿਹਾ, ਇਸ ਨੂੰ ਅਸੀਂ ਠੀਕ ਕਰਾਂਗੇ। ਜੋ ਹੁਣ ਜਿਹੜਾ ਕਿ ਨਵੀਂ ਸਿੱਖਿਆ ਨੀਤੀ ਆਈ ਹੈ, ਨਵੀਂ ਸਿੱਖਿਆ ਨੀਤੀ ਦੇ ਵਿੱਚ ਕਿਤਾਬਾਂ ਦੀ ਪੜਤਾਲ ਹੋਵੇਗੀ, ਕਿਤਾਬਾਂ ਦੇ ਵਿੱਚ ਨਵਾਂ ਇਤਿਹਾਸ ਜਿਹੜਾ ਹੈ, ਜਿਹੜਾ ਅਸਲੀਅਤ ਹੈ, ਉਹ ਲਿਖੀ ਜਾਵੇਗੀ। ਪੁਰਾਣਾ ਇਤਿਹਾਸ ਜਿਹੜਾ ਹੈ, ਉਹਨੂੰ ਜਿਹੜਾ ਬੰਦ ਕੀਤਾ ਜਾਵੇਗਾ। ਸਿੱਖਿਆ ਮੰਤਰੀ ਜੋ ਕਿ ਮੱਧ ਪ੍ਰਦੇਸ਼ ਤੋਂ ਨੇ, ਉਹਨਾਂ ਨੇ ਇਸ ਇਤਿਹਾਸ ਦੀ ਜਿਹੜੀ ਵੱਡੀ ਖੋਜ ਕੀਤੀ ਔਰ ਉਹਨਾਂ ਨੇ ਕਿਤਾਬਾਂ ਦੇ ਵਿੱਚ ਬਦਲੀ ਕਰਨ ਵਾਸਤੇ ਕਿਹਾ ਹੈ ਔਰ ਬੱਚਿਆਂ ਨੂੰ ਜਿਹੜੀ ਅਸਲ ਸਿੱਖਿਆ ਦਿੱਤੀ ਜਾਣ ਵਾਸਤੇ ਉਹਨਾਂ ਨੇ ਆਪਣਾ ਬਿਆਨ ਦਿੱਤਾ ਹੈ।